ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਸਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈਂ ਹੋਏ ਸਹਾਇ। ਜਨਮ ਸਾਖੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ। ਰੁੱਤ ਦੂਸਰੀ, ਸਾਖੀ ਇੱਕੀਵੀਂ। ਅਲਫ ਖਾਂ ਦੀ ਰਾਜਿਆਂ ਨਾਲ ਲੜਾਈ। ਦੱਖਣ ਵੱਲੋਂ ਵਿਹਲਾ ਹੋ ਕੇ ਔਰੰਗਜ਼ੇਬ ਨੇ ਪੰਜਾਬ ਵੱਲ ਖਿਆਲ ਕੀਤਾ ਤੇ ਪਹਾੜੀ ਰਾਜਿਆਂ ਨੂੰ ਸੋਧਣ ਦੀ ਸਲਾਹ ਪੱਕੀ ਕਰ ਲਈ। ਉਸਨੇ ਮੀਏ ਖਾਂ ਨੂੰ ਫੌਜ ਦੇ ਕੇ ਪੰਜਾਬ ਵੱਲ ਤੋਰਿਆ। ਉਸ ਦੇ ਨਾਲ ਉਸ ਦਾ ਭਤੀਜਾ ਅਲਫ ਖਾਨ ਸੀ। ਪਹਿਲਾਂ ਇਹ ਸਾਰੀ ਫੌਜ ਲਾਹੌਰ ਪੁੱਜੀ। ਉਸ ਵੇਲੇ ਲਾਹੌਰ ਦਾ ਸੂਬੇਦਾਰ ਦਿਲਾਵਰ ਖਾਂ ਸੀ। ਲਾਹੌਰ ਪੁੱਜਣ ਤੇ ਦਿਲਾਵਰ ਖਾਂ ਨੇ ਮੀਏ ਖਾਂ ਨੂੰ ਸਲਾਹ ਦਿੱਤੀ ਕਿ ਮੁਗਲ ਫੌਜ ਦੇ ਦੋ ਹਿੱਸੇ ਕੀਤੇ ਜਾਣ। ਇੱਕ ਹਿੱਸਾ ਰਾਵੀ ਪਾਰ ਨੂੰ ਹੋਵੇ ਤੇ ਦੂਸਰਾ ਕਾਂਗੜੇ ਨੂੰ। ਮਾਮਲਾ ਕੋਈ ਜਗੀਰਦਾਰ ਤੇ ਰਾਖਾ ਨਹੀਂ ਦੇ ਰਿਹਾ। ਹੰਨੇ ਹੰਨੇ ਪਾਤਸ਼ਾਹੀ ਸੀ। ਸਾਰਿਆਂ ਕੋਲ ਫੌਜ ਸੀ ਤੇ ਸਾਰਿਆਂ ਪਾਸ ਹਥਿਆਰ ਸਨ। ਸੂਬੇਦਾਰ ਕੋਲ ਫੌਜ ਥੋੜ੍ਹੀ ਹੁੰਦੀ ਸੀ। ਬਦਅਮਨੀ ਦਾ ਸਮਾਂ ਸੀ। ਮੀਏ ਖਾਂ ਤਾਂ ਦਰਿਆ ਰਾਵੀ ਤੋਂ ਪਾਰ ਹੋ ਕੇ ਪੱਛਮੀ ਪੰਜਾਬ ਨੂੰ ਚਲਿਆ ਗਿਆ ਤੇ ਉਸ ਦਾ ਭਤੀਜਾ ਤਕੜਾ ਫੌਜੀ ਦਸਤਾ ਲੈ ਕੇ ਕਾਂਗੜੇ ਨੂੰ ਸਿੱਧਾ ਹੋ ਪਿਆ। ਨੂਰਪੁਰ ਤੋਂ ਅੱਗੇ ਲੰਘ ਕੇ ਉਸਨੇ ਕਾਂਗੜੇ ਦੇ ਰਾਜੇ ਵੱਲ ਚਿੱਠੀ ਲਿਖੀ ਕਿ ਮਾਮਲਾ ਪੇਸ਼ ਕਰੋ। ਕਾਂਗੜੇ ਦਾ ਰਾਜਾ ਉਸ ਵੇਲੇ ਕਿਰਪਾਲ ਚੰਦ ਕਟੋਚ ਸੀ। ਇਹ ਬਹੁਤ ਡਰਾਕਲ ਤੇ ਵਤਨ ਧਰੋਹੀ ਸੀ। ਅਲਫ ਖਾਂ ਦਾ ਸੁਨੇਹਾ ਸੁਣ ਕੇ ਘਾਬਰ ਗਿਆ। ਇਸ ਨੇ ਰਾਜੇ ਦਿਆਲ ਚੰਦ ਪਾਸੋਂ ਸਲਾਹ ਪੁੱਛੀ। ਉਸਨੇ ਕਿਹਾ, ਲੜਨ ਦੀ ਥਾਂ ਚਲਾਕੀ ਨਾਲ ਬਚਣਾ ਚਾਹੀਦਾ ਹੈ। ਕੁਝ ਰਕਮ ਦਿੱਤੀ ਜਾਵੇ ਤੇ ਦੂਸਰਾ ਕਿਹਾ ਜਾਵੇ ਕਿ ਅਸਾਂ ਦਾ ਸਰਦਾਰ ਰਾਜਾ ਭੀਮ ਚੰਦ ਹੈ। ਜੇ ਉਹ ਸਾਰਾ ਮਾਮਲਾ ਦੇ ਦੇਵੇ ਤਾਂ ਅਸੀਂ ਵੀ ਔਖੇ ਸੁਖਾਲੇ ਹੋ ਕੇ ਮਾਮਲਾ ਤਾਰ ਦੇਵਾਂਗੇ। ਰਾਜਾ ਭੀਮ ਚੰਦ ਮੁਕਾਬਲਾ ਕਰੇਗਾ ਤਾਂ ਅਸੀਂ ਅਲਫ ਖਾਂ ਦੀ ਮਦਦ ਕਰਾਂਗੇ। ਇਸ ਚਲਾਕੀ ਤੋਂ ਬਿਨਾਂ ਬਚ ਨਹੀਂ ਸਕਦੇ। ਰਾਜਾ ਕਿਰਪਾਲ ਚੰਦ: ਸਲਾਹ ਤਾਂ ਤੁਸਾਂ ਦੀ ਨੇਕ ਹੈ, ਇਸੇ ਤਰ੍ਹਾਂ ਹੀ ਕਰੀਏ। ਚੱਲੋ ਉਸ ਵੱਲ ਆਪ ਚੱਲੀਏ। ਨਹੀਂ, ਵਜ਼ੀਰ ਨੂੰ ਪਹਿਲਾਂ ਭੇਜੀਏ। ਇਸੇ ਤਰ੍ਹਾਂ ਹੀ ਸਹੀ, ਪਰ ਲੋਕੀ ਕਹਿਣਗੇ ਵਤਨ ਧਰੋਹੀ ਹੈ ਫਿਰ। ਕੋਈ ਕੁਝ ਨਹੀਂ ਆਖੇਗਾ ਤੇ ਨਾ ਕਿਸੇ ਦੇ ਆਖਣ ਦੀ ਪਰਵਾਹ ਕਰਨੀ ਚਾਹੀਦੀ ਹੈ। ਬੁਰਾ ਭਲਾ ਆਪਣਾ ਸੋਚਣਾ ਚਾਹੀਦਾ ਹੈ। ਨੀਤੀ ਇਹ ਕਹਿੰਦੀ ਹੈ ਕਿ ਤਕੜੇ ਦੁਸ਼ਮਣ ਕੋਲੋਂ ਚਲਾਕੀ ਨਾਲ ਬਚਣਾ ਚਾਹੀਦਾ ਹੈ। ਰਾਜੇ ਦਿਆਲ ਚੰਦ ਨੇ ਜਵਾਬ ਦਿੱਤਾ, ਇਹ ਤਾਂ ਠੀਕ ਹੈ, ਫਿਰ ਵੀ ਦੇਸ਼ ਕਾਲ ਦਾ ਖਿਆਲ ਰੱਖਣਾ ਚਾਹੀਦਾ ਹੈ। ਫਿਰ ਵੀ ਲੋਕਾਂ ਤੇ ਭਰਾਵਾਂ ਵਿੱਚ ਜਿਉਣਾ ਹੋਇਆ। ਲੋਕਾਂ ਵਿੱਚ ਜਿਉਣ ਬਦਲੇ ਅਨਿਆਈਂ ਮੌਤ ਮਰ ਜਾਣਾ ਵੀ ਤਾਂ ਠੀਕ ਨਹੀਂ। ਛੇਤੀ ਕਰ, ਵਜ਼ੀਰ ਨੂੰ ਭੇਜ ਤੇ ਸੁਲਾਹ ਵਾਸਤੇ ਹੱਥ ਵਧਾ। ਰਾਜੇ ਦਿਆਲ ਚੰਦ ਦੀ ਗੱਲ ਮੰਨ ਕੇ ਕਿਰਪਾਲ ਚੰਦ ਨੇ ਅਲਫ ਖਾਂ ਵੱਲ ਆਪਣਾ ਵਜ਼ੀਰ ਰਾਜਦੂਤ ਬਣਾ ਕੇ ਭੇਜ ਦਿੱਤਾ।
ਵਜ਼ੀਰ ਨੇ ਅਲਫ਼ ਖਾਂ ਤੇ ਦਿਆਲ ਚੰਦ ਤੇ ਕਿਰਪਾਲ ਚੰਦ ਵਿਚਾਲੇ ਮੁਲਾਕਾਤ ਕਰਾਈ। ਜਦੋਂ ਮੁਲਾਕਾਤ ਹੋਈ ਤਾਂ ਚੌਥਾ ਹਿੱਸਾ ਮਾਮਲਾ ਦੇ ਦਿੱਤਾ ਤੇ ਹਿੰਦੂ ਰਾਜਿਆਂ ਦੇ ਵਿਰੁੱਧ ਯੁੱਧ ਹੋਵੇ ਤਾਂ ਅਲਫ਼ ਖਾਂ ਦੀ ਸਹਾਇਤਾ ਕਰਨ ਦਾ ਉਸ ਨੂੰ ਭਰੋਸਾ ਦਿਵਾਇਆ ਤੇ ਸਮਝੌਤਾ ਹੋ ਗਿਆ। ਇਸ ਸਮਝੌਤੇ ਨੇ ਅਲਫ਼ ਖਾਂ ਨੂੰ ਬਹੁਤ ਪ੍ਰਸੰਨਤਾ ਬਖਸ਼ੀ, ਕਿਉਂਕਿ ਮੁਗਲ ਜਿਸ ਵੀ ਹਿੰਦੂ ਰਾਜਸੀ ਸ਼ਕਤੀ ਨੂੰ ਜਾਂ ਜਾਤੀ ਨੂੰ ਨਸ਼ਟ ਕਰਦੇ ਸਨ, ਤਦੋਂ ਉਸ ਜਾਤੀ ਦੇ ਆਦਮੀਆਂ ਨੂੰ ਖਰੀਦ ਕੇ ਹੀ ਕਰਦੇ ਸਨ। ਇਹ ਰਿਵਾਜ ਸਿਕੰਦਰ ਨੇ ਸ਼ੁਰੂ ਕੀਤਾ ਸੀ ਤੇ ਮੁਹੰਮਦ ਗੌਰੀ, ਮਹਿਮੂਦ ਗਜ਼ਨਵੀ ਵੇਲੇ ਪੱਕਾ ਹੋ ਗਿਆ ਸੀ। ਅਕਬਰ ਨੇ ਮਾਨ ਸਿੰਘ ਜੈਪੁਰੀਏ ਦੀ ਭੈਣ ਨੂੰ ਵਿਆਹ ਕੇ ਤੇ ਮਾਨ ਸਿੰਘ ਨੂੰ ਖਰੀਦ ਕੇ ਸਾਰੇ ਵੱਡੇ ਹਿੰਦੂ ਰਾਜਿਆਂ ਨੂੰ ਗੁਲਾਮ ਕਰ ਲਿਆ ਸੀ। ਕਈ ਰਾਜਿਆਂ ਦਾ ਤਾਂ ਖੁਰਾ-ਖੋਜ ਮਿਟਾ ਦਿੱਤਾ ਸੀ। ਮਾਨ ਸਿੰਘ ਦੇ ਰਾਹੀਂ ਅਕਬਰ ਨੇ ਚਿਤੌੜ ਵਰਗੀਆਂ ਮਹਾਨ ਸੁਤੰਤਰ ਹਿੰਦੂ ਰਿਆਸਤਾਂ ਨੂੰ ਫਤਿਹ ਕੀਤਾ। ਸਾਰੇ ਮੁਗਲ ਤੇ ਪਠਾਨ ਬਾਦਸ਼ਾਹਾਂ ਪਾਸ ਹਿੰਦੂ ਨੌਕਰ ਸਨ, ਜੋ ਵਤਨ ਨਾਲ ਧ੍ਰੋਹ ਕਮਾਉਂਦੇ ਸਨ। ਅਲਫ਼ ਖਾਂ ਨੇ ਮਨ ਹੀ ਮਨ ਕਿਹਾ, ਮੌਜ ਬਣ ਗਈ, ਹਿੰਦੂ ਲੜਨਗੇ, ਫਤਿਹ ਮੇਰੀ ਹੋਵੇਗੀ। ਜੇ ਬਿਨਾਂ ਲੜਾਈ ਤੋਂ ਮਾਮਲਾ ਵਸੂਲ ਹੋ ਜਾਵੇਗਾ ਤਾਂ ਵੀ ਲਾਭ। ਕਾਫ਼ਰ ਨਾਲ ਕਾਫ਼ਰ ਨੂੰ ਲੜਾ ਕੇ ਕਾਫ਼ਰ ਦੀ ਸ਼ਕਤੀ ਨਸ਼ਟ ਕਰਨ ਵਿੱਚ ਮੈਂ ਕਾਮਯਾਬ ਹੋਵਾਂਗਾ। ਬਾਦਸ਼ਾਹ ਸੁਣ ਕੇ ਪ੍ਰਸੰਨ ਹੋਵੇਗਾ। ਅਲਫ਼ ਖਾਂ ਨੇ ਕਾਂਗੜੇ ਤੋਂ ਕੂਚ ਕੀਤਾ ਤੇ ਨਦੌਣ ਦੇ ਲਾਗੇ ਨਦੀ ਕਿਨਾਰੇ ਜਾ ਡੇਰੇ ਲਾਏ। ਤੰਬੂ ਲਾ ਕੇ ਡੇਰਾ ਪੱਕਾ ਕਰਕੇ ਉਸ ਨੇ ਰਾਜੇ ਭੀਮ ਚੰਦ ਵੱਲ ਇੱਕ ਸੁਨੇਹਾ ਭੇਜਿਆ, ਹਿੰਦੁਸਤਾਨ ਦੇ ਬਾਦਸ਼ਾਹ ਔਰੰਗਜ਼ੇਬ ਦੇ ਹੁਕਮ ਨਾਲ ਮੈਂ ਮਾਮਲਾ ਵਸੂਲ ਕਰਨ ਵਾਸਤੇ ਆਇਆ ਹਾਂ। ਤੁਸੀਂ ਆਪਣੇ ਮਾਮਲੇ ਦੀ ਰਕਮ, ਜੋ ਤਿੰਨ ਸਾਲ ਦੀ ਹੈ, ਹੁਣੇ ਇੱਥੇ ਭੇਜ ਦਿਓ। ਜੇਕਰ ਰਕਮ ਸਾਰੀ ਨਾ ਆਈ ਤਾਂ ਤੁਸਾਂ ਨੂੰ ਗ੍ਰਿਫਤਾਰ ਕਰਕੇ ਲਾਹੌਰ ਜਾਂ ਦਿੱਲੀ ਪਹੁੰਚਾਇਆ ਜਾਵੇਗਾ ਅਤੇ ਮਾਮਲੇ ਦੀ ਰਕਮ ਤੁਸਾਂ ਦੇ ਰਾਜ ਤੋਂ ਵਸੂਲ ਕਰ ਲਈ ਜਾਵੇਗੀ। ਢਿੱਲ-ਮੱਠ ਕਰਨ ਦਾ ਮਤਲਬ ਇਹ ਸਮਝਿਆ ਜਾਵੇਗਾ ਕਿ ਤੁਸੀਂ ਰਕਮ ਨਹੀਂ ਦੇਣਾ ਚਾਹੁੰਦੇ ਤੇ ਟਾਲ-ਮਟੋਲ ਕਰਕੇ ਟਾਲਣਾ ਚਾਹੁੰਦੇ ਹੋ। ਫਿਰ ਵੀ ਰਿਆਸਤ ਉੱਤੇ ਚੜ੍ਹਾਈ ਕੀਤੀ ਜਾਵੇਗੀ ਤੇ ਬਾਦਸ਼ਾਹ ਸਲਾਮਤ ਨੂੰ ਲਿਖ ਦਿੱਤਾ ਜਾਵੇਗਾ। ਮੁਗਲ ਫੌਜ ਸਾਰੀ ਪਹਾੜਾਂ ਉੱਤੇ ਚੜ੍ਹਾਈ ਕਰ ਦੇਵੇਗੀ। ਬਸ ਇਹ ਪਹਿਲਾ ਤੇ ਅੰਤਮ ਹੁਕਮ ਹੈ। ਜਦੋਂ ਇਹ ਸੁਨੇਹਾ ਰਾਜਾ ਭੀਮ ਚੰਦ ਦੇ ਕੋਲ ਪੁੱਜਾ ਤਾਂ ਉਹ ਗਰਮ ਹੋ ਗਿਆ, ਮਾਮਲਾ ਕਦੀ ਨਹੀਂ ਦਿੱਤਾ ਜਾਵੇਗਾ। ਆਇਆ ਹੈ ਵੱਡਾ ਮਾਮਲਾ ਵਸੂਲ ਕਰਨ ਵਾਲਾ। ਮਾਰ ਕੁੱਟ ਕੇ ਦੁੰਬਾ ਬਣਾ ਦੇਵਾਂਗੇ। ਕਦੀ ਲਿਹਾਜ਼ ਨਹੀਂ ਕੀਤਾ ਜਾਵੇਗਾ। ਮੁਗਲਾਂ ਦੀ ਗੁਲਾਮੀ ਦਾ ਜੂਲਾ ਲਾਹ ਕੇ ਸੁੱਟ ਦਿੱਤਾ। ਹੁਣ ਅਸੀਂ ਸੁਤੰਤਰ ਹਾਂ, ਸੁਤੰਤਰ। ਜਿਹੜਾ ਚਿੱਠੀ ਲਿਆਇਆ ਸੀ, ਉਸ ਨੂੰ ਕੋਰਾ ਜਵਾਬ ਦੇਣ ਦੀ ਥਾਂ ਨੀਤੀ ਤੋਂ ਕੰਮ ਲਿਆ। ਉਸ ਨੂੰ ਠੰਡੇ ਚਿੱਤ ਨਾਲ ਕਿਹਾ ਕਿ ਉਹ ਅਲਫ਼ ਖਾਂ ਨੂੰ ਜਾ ਕੇ ਆਖ ਦੇਵੇ ਕਿ ਮਾਮਲਾ ਛੇਤੀ ਹੀ ਪਹੁੰਚ ਜਾਵੇਗਾ, ਕੋਈ ਫਿਕਰ ਨਾ ਕਰਨਾ। ਰਕਮ ਭਾਰੀ ਹੈ, ਤਿੰਨ ਚਾਰ ਦਿਨ ਵਿੱਚ ਇਕੱਠੀ ਕਰਕੇ ਭੇਜੀ ਜਾਵੇਗੀ।
ਦੂਸਰੇ ਪਾਸੇ ਰਾਜੇ ਭੀਮ ਚੰਦ ਨੇ ਚਾਰ ਪੰਜ ਪਹਾੜੀ ਰਾਜੇ ਪ੍ਰਿਥੀ ਚੰਦ ਡੱਡਵਾਲੀਆ, ਰਾਮ ਸਰਨ ਹੰਡੂਰੀਆ, ਰਾਜਾ ਰਾਮ ਸਿੰਘ ਤੇ ਰਾਜਾ ਉਦੈ ਸਿੰਘ ਆਦਿਕ ਨੂੰ ਇਕੱਠੇ ਕਰਕੇ ਪ੍ਰੇਰਿਆ ਕਿ ਅਲਫ਼ ਖਾਂ ਨੂੰ ਮਾਰ ਕੁੱਟ ਕੇ ਨਠਾ ਦੇਈਏ। ਮਾਮਲੇ ਦੀ ਰਿੱਤ ਨਹੀਂ ਪਾਉਣੀ ਚਾਹੀਦੀ, ਇਹ ਤੰਗ ਕਰੇਗੀ। ਤੀਸਰੇ ਦਿਨ ਕੋਈ ਨਾ ਕੋਈ ਮੁਗਲ ਫੌਜਦਾਰ ਚੜ੍ਹਾਈ ਕਰਕੇ ਆ ਜਾਇਆ ਕਰੇਗਾ। ਰਾਜਾ ਰਾਮ ਸਿੰਘ ਨੇ ਕਿਹਾ, ਗੱਲ ਤਾਂ ਠੀਕ ਹੈ, ਪਰ ਬਾਦਸ਼ਾਹ ਸਲਾਮਤ ਦੀ ਫੌਜ ਦੇ ਇੱਕ ਦਸਤੇ ਨਾਲ ਮੁਕਾਬਲਾ ਕਰਨ ਦਾ ਭਾਵ ਹੈ ਕਿ ਬਾਦਸ਼ਾਹ ਦੀ ਫੌਜ ਉੱਤੇ ਹਮਲਾ। ਉਹ ਹਿੰਦੁਸਤਾਨ ਦਾ ਬਾਦਸ਼ਾਹ ਹੈ, ਉਸ ਕੋਲ ਫੌਜ ਬਹੁਤ ਹੈ। ਜੇਕਰ ਮਾਮਲਾ ਵਧ ਗਿਆ ਤਾਂ ਹੋ ਸਕਦਾ ਹੈ ਜਿਵੇਂ ਤੁਸਾਂ ਦੇ ਪਿਤਾ ਜੀ ਜਹਾਂਗੀਰ ਸਮੇਂ ਕੈਦ ਰਹੇ ਸਨ, ਤਿਵੇਂ ਅਸਾਂ ਨੂੰ ਬੰਦੀਖਾਨੇ ਵਿੱਚ ਦਿਨ ਕੱਟਣੇ ਪੈਣ। ਇਹ ਕਦਮ ਚੁੱਕਣ ਤੋਂ ਪਹਿਲਾਂ ਸੋਚਣਾ ਚਾਹੀਦਾ ਹੈ। ਸੋਚਣ ਵਾਲਾ ਮਾਮਲਾ ਹੈ। ਕਾਹਲ ਨਾਲ ਨੁਕਸਾਨ ਹੋਣ ਦਾ ਭੈ ਹੈ। ਡਰਨਾ ਨਹੀਂ ਚਾਹੀਦਾ। ਬਾਦਸ਼ਾਹ ਹੋਰ ਮਾਮਲਿਆਂ ਵਿੱਚ ਰੁੱਝਾ ਹੈ, ਉਸ ਨੂੰ ਵਿਹਲ ਹੀ ਨਹੀਂ ਕਿ ਉਹ ਫੌਜ ਭੇਜੇ। ਡਰੋ ਨਾ, ਫੌਜ ਨੂੰ ਇਕੱਠੀ ਕਰੋ ਤੇ ਨਦੌਣ ਵੱਲ ਵਧੋ। ਇਹਨਾਂ ਪਹਾੜੀਆਂ ਵਿੱਚੋਂ ਇਹਦੀਆਂ ਹੱਡੀਆਂ ਨਹੀਂ ਜਾਣੀਆਂ ਚਾਹੀਦੀਆਂ। ਭੀਮ ਚੰਦ ਦਾ ਬੋਲ ਸੀ। ਆਖਰ ਲੜਾਈ ਦਾ ਫੈਸਲਾ ਹੋ ਗਿਆ। ਪਹਾੜੀ ਰਾਜਿਆਂ ਨੇ ਚੋਖੀ ਫੌਜ ਇਕੱਤਰ ਕੀਤੀ ਤੇ ਨਦੌਣ ਵੱਲ ਵਧੇ। ਅਲਫ਼ ਖਾਂ ਬੜਾ ਸਿਆਣਾ ਆਦਮੀ ਸੀ। ਉਸਨੇ ਜਿਸ ਥਾਂ ਡੇਰਾ ਕੀਤਾ ਹੋਇਆ ਸੀ, ਉਹ ਥਾਂ ਪਹਾੜੀ ਦਾ ਇੱਕ ਉੱਚਾ ਹਿੱਸਾ ਟਿੱਲੇ ਦੀ ਤਰ੍ਹਾਂ ਸੀ। ਬਾਹਰੋਂ ਆ ਕੇ ਦੁਸ਼ਮਣ ਉਸ ਦਾ ਨੁਕਸਾਨ ਨਹੀਂ ਕਰ ਸਕਦਾ ਸੀ। ਇੱਕ ਪਾਸੇ ਨਦੀ ਸੀ ਤੇ ਦੂਸਰੇ ਪਾਸੇ ਨੀਵੀਂ ਖੱਡ ਅਤੇ ਤੀਸਰੇ ਪਾਸੇ ਉੱਚਾ ਪਰਬਤ। ਸਿਰਫ਼ ਇੱਕੋ ਦੱਖਣ ਦਾ ਪਾਸਾ ਸੀ, ਜਿੱਥੋਂ ਦੀ ਦੁਸ਼ਮਣ ਉੱਪਰ ਜਾ ਸਕਦਾ ਸੀ। ਉਸ ਪਾਸੇ ਉਸਨੇ ਫੌਜ ਬੈਠਾਈ ਸੀ। ਮੁਗਲ ਫੌਜੀ ਖਾਨਦਾਨੀ ਲੜਨ ਵਾਲੇ, ਉਹਨਾਂ ਦੇ ਮੁਕਾਬਲੇ ਤੇ ਪਹਾੜੀਏ ਨਿਰੇ ਦਾਲ ਪੀਣੇ। ਭਲਾ ਪਹਾੜੀਆਂ ਨੇ ਮੁਗਲਾਂ ਨਾਲ ਕੀ ਲੜ ਸਕਣਾ ਸੀ? ਜਿਨ੍ਹਾਂ ਪੱਥਰ ਪੂਜਾਂ ਕੋਲ ਨਾ ਅਕਲ ਸੀ ਤੇ ਨਾ ਸ਼ਕਤੀ। ਸਾਰੇ ਰਾਜਿਆਂ ਕੋਲੋਂ ਡਰਦੇ ਮਾਰੇ ਭਰਤੀ ਹੋਏ ਸਨ। ਉਹ ਕੋਈ ਲੋਭ ਨਾਲ ਭਰਤੀ ਨਹੀਂ ਸਨ ਹੋਏ। ਉਹਨਾਂ ਨੂੰ ਲੜਾਈ ਦਾ ਚਾਅ ਨਹੀਂ ਸੀ। ਅਲਫ਼ ਖਾਂ ਨਾਲ ਜਾ ਮੱਥਾ ਲਾਇਆ। ਤੀਰ, ਗੋਲੀ ਤੇ ਨੇਜ਼ੇ ਦੀ ਲੜਾਈ ਸੀ। ਪਹਾੜੀਏ ਹੇਠਾਂ ਸਨ ਤੇ ਅਲਫ਼ ਖਾਂ ਦੀ ਫੌਜ ਉੱਚੀ ਥਾਂ ਸੀ। ਪਹਾੜੀਆਂ ਦਾ ਬਹੁਤ ਨੁਕਸਾਨ ਹੋਣ ਲੱਗਾ। ਉਹ ਉੱਪਰ ਚੜ੍ਹਨ ਦਾ ਯਤਨ ਕਰਦੇ ਤਾਂ ਅੱਗੋਂ ਮਾਰ ਖਾ ਕੇ ਹੇਠਾਂ ਡਿੱਗਦੇ। ਜਿਹੜੇ ਇਹ ਵਾਰ ਕਰਦੇ, ਉਹ ਮੁਗਲ ਫੌਜ ਤੱਕ ਨਾ ਪਹੁੰਚਦੇ। ਰੌਲਾ ਮੱਚ ਗਿਆ। ਪਹਾੜੀਏ ਮਰਨ ਲੱਗੇ। ਰਾਜੇ ਬਹੁਤ ਲਲਕਾਰਦੇ, ਹੌਸਲੇ ਦਿੰਦੇ, ਪਰ ਮੁੱਠੀ ਭਰ ਮੁਗਲ ਉਹਨਾਂ ਦੀ ਕੋਈ ਪੇਸ਼ ਨਾ ਜਾਣ ਦਿੰਦੇ। ਅਸਮਝ ਪਹਾੜੀਆਂ ਨੇ ਇਹ ਵੀ ਨਹੀਂ ਸੋਚਿਆ ਕਿ ਉਹ ਦੁਸ਼ਮਣ ਨੂੰ ਹੇਠਾਂ ਉਤਰ ਲੈਣ ਦੇਣ ਜਾਂ ਲੜਾਈ ਦਾ ਮੈਦਾਨ ਹੋਰ ਕਿਸੇ ਥਾਂ ਬਣਾਉਂਦੇ। ਚੰਗਾ ਤਾਂ ਸੀ ਕਿ ਮਾਮਲੇ ਦਾ ਜਵਾਬ ਦੇ ਕੇ ਆਪ ਆਪਣੇ ਕਿਲ੍ਹੇ ਵਿੱਚ ਰਹਿੰਦੇ। ਅਲਫ਼ ਖਾਂ ਹਮਲਾ ਕਰਦਾ, ਉਹਦੀ ਫੌਜ ਖੁੱਲ੍ਹੇ ਮੈਦਾਨ ਵਿੱਚ ਖਿੱਲਰ ਜਾਂਦੀ। ਫਿਰ ਤਾਂ ਖਿੱਲਰੀ ਪਰਦੇਸੀ ਫੌਜ ਤਬਾਹ ਕਰਨੀ ਔਖੀ ਨਹੀਂ ਸੀ। ਪਰ ਕੁਦਰਤੀ ਮੋਰਚੇ ਵਿੱਚ ਬੈਠੀ ਫੌਜ ਨੂੰ ਹਿਲਾਉਣਾ ਔਖਾ ਸੀ, ਕਿਉਂਕਿ ਉਸ ਵੇਲੇ ਲੜਾਈਆਂ ਹੱਥੋਂ ਹੱਥੀ ਦੀਆਂ ਸਨ। ਨੇਜ਼ੇ ਤੇ ਤਲਵਾਰ ਦੀ ਲੜਾਈ ਬਹੁਤੀ ਸੀ। ਬੰਦੂਕਾਂ ਹੈ ਸਨ, ਪਰ ਉਹ ਅੱਜ ਕੱਲ੍ਹ ਵਰਗੀਆਂ ਨਹੀਂ ਸਨ। ਤੋਪ ਦੀ ਵਰਤੋਂ ਘੱਟ ਹੁੰਦੀ ਸੀ। ਪਹਾੜੀ ਫੌਜ ਸਾਰਾ ਦਿਨ ਧਾੜਾਂ ਵਾਂਗ ਭੁੱਜਦੀ ਰਹੀ। ਸੈਂਕੜੇ ਜਵਾਨ ਮਰ ਗਏ, ਪਰ ਮੋਰਚਾ ਇੰਜ ਵੀ ਫਤਿਹ ਨਾ ਹੋਇਆ। ਉੱਪਰੋਂ ਰਾਤ ਸਿਰ ਉੱਤੇ ਆ ਗਈ। ਹੌਲੀ-ਹੌਲੀ ਸੂਰਜ ਲੁਕ ਗਿਆ ਤੇ ਹਨੇਰੇ ਨੇ ਆਪਣੀ ਕਾਲੀ ਚਾਦਰ ਸਾਰੇ ਤਾਣ ਦਿੱਤੀ। ਹਨੇਰਾ ਹੋ ਗਿਆ, ਲੜਾਈ ਰੁਕ ਗਈ। ਰਾਤ ਲੜਾਈ ਕਰਨ ਦਾ ਦੋਹਾਂ ਹੀ ਧਿਰਾਂ ਨੂੰ ਹੌਸਲਾ ਨਹੀਂ ਸੀ। ਦੋਵੇਂ ਧਿਰ ਥੱਕ ਗਏ ਸਨ, ਜਾਨ ਨਹੀਂ ਸੀ। ਹਨੇਰੇ ਵਿੱਚ ਪਹਾੜੀ ਰਾਜਿਆਂ ਦੀ ਇਕੱਤਰਤਾ ਹੋਈ। ਸਾਰੇ ਦਿਨ ਦੇ ਭਾਰੀ ਨੁਕਸਾਨ ਨੇ ਉਹਨਾਂ ਦੇ ਦਿਲ ਤੋੜ ਸੁੱਟੇ ਸਨ। ਉਹ ਸੋਚਣ ਲੱਗੇ, ਹੁਣ ਕੀ ਕਰੀਏ? ਕੀ ਉਹ ਮੈਦਾਨੇ ਜੰਗ ਛੱਡ ਕੇ ਘਰਾਂ ਨੂੰ ਨੱਠ ਜਾਣ ਜਾਂ ਚਿੱਟੇ ਝੰਡੇ ਖੜ੍ਹੇ ਕਰ ਦੇਣ? ਕਿਸ ਕੋਲੋਂ ਸਹਾਇਤਾ ਪ੍ਰਾਪਤ ਕਰਨ? ਹਨੂਮਾਨ ਦੇ ਜਾਪ ਕਰਾਏ, ਜਵਾਲਾ ਜੀ ਤੇ ਲਾਟਾਂ ਵਾਲੀ ਤੇ ਕਾਂਗੜੇ ਵਾਲੀ ਦੇਵੀ ਦੀ ਸੁੱਖਣਾ ਸੁੱਖੀ, ਬੇਨਤੀ ਕੀਤੀ, ਪਰ ਕਿਸੇ ਪਾਸਿਓਂ ਹਾਂ ਨਾ ਹੋਈ ਕਿ ਉਸ ਦੀ ਸਹਾਇਤਾ ਹੁੰਦੀ ਹੈ। ਸਦੀਆਂ ਤੋਂ ਦੇਵੀਆਂ ਤੇ ਭਰੋਸਾ ਰੱਖੀ ਆਉਂਦੇ ਸਨ। ਉਹਨਾਂ ਦੇ ਪੁਰਬ ਮਨਾ ਕੇ, ਮੰਦਰਾਂ ਵਿੱਚ ਸੋਨਾ ਲਵਾ ਕੇ ਅਤੇ ਹਜ਼ਾਰਾਂ ਬੱਕਰਿਆਂ ਦੀਆਂ ਕੁਰਬਾਨੀਆਂ ਦੇ ਕੇ ਰੱਜੇ ਨਹੀਂ ਸਨ। ਖਿਆਲ ਸੀ ਕਿ ਦੇਵੀ ਸਹਾਇਤਾ ਕਰੇਗੀ, ਸੁਸਰੀ ਵਾਂਗ ਸਵਾਹ ਦੇਵੇਗੀ। ਜਦੋਂ ਸਲਾਹ ਹੋ ਰਹੀ ਸੀ, ਤਦੋਂ ਇੱਕ ਰਾਜੇ ਨੇ ਕਿਹਾ, ਕਿਉਂ ਨਾ ਅਨੰਦਪੁਰ ਵਾਲੇ ਅਨੰਦਪੁਰ ਵਾਲੇ ਗੁਰੂ ਨੂੰ ਆਖੀਏ, ਉਹ ਸਾਡੀ ਸਹਾਇਤਾ ਕਰੇ। ਇੱਕ ਤਾਂ ਉਹ ਸ੍ਰੀ ਕ੍ਰਿਸ਼ਨ ਜੀ ਵਾਂਗ ਮਹਾਬਲੀ ਤੇ ਬ੍ਰਹਮ ਸ਼ਕਤੀ ਵਾਲਾ ਹੈ। ਦੂਸਰਾ, ਉਸ ਦੇ ਪਾਸ ਦੇਸ਼ ਦੇ ਚੋਣਵੇਂ ਜਵਾਨ ਹਨ। ਉਹ ਜਵਾਨ ਜੋ ਧਰਮ ਤੇ ਦੇਸ਼ ਦੀ ਖਾਤਰ ਮਰਨ ਵਾਸਤੇ ਆਏ ਹੋਏ ਹਨ। ਐਸੇ ਸਿਰਲੱਤ ਜਵਾਨਾਂ ਨਾਲ ਜ਼ਰੂਰ ਜੰਗ ਜਿੱਤ ਸਕਦੇ ਹਾਂ, ਜਾਂ ਕਿਸੇ ਨਾ ਕਿਸੇ ਤਰ੍ਹਾਂ ਇਸ ਪਹਾੜੀ ਮੋਰਚੇ ਤੋਂ ਹੇਠਾਂ ਉਤਾਰ ਦਿੱਤਾ ਜਾਵੇ। ਦੋਹਾਂ ਬਾਰੇ ਸੋਚੋ, ਜਿਹੜੀ ਵੀ ਗੱਲ ਪੂਰੀ ਹੋ ਜਾਵੇ, ਉਹ ਹੀ ਚੰਗੀ ਹੈ। ਅਨੰਦਪੁਰ ਵਾਲੇ ਗੁਰੂ ਜੀ ਨੂੰ ਸੱਦਣ ਦੀ ਗੱਲ ਠੀਕ ਹੈ, ਰਾਜਾ ਬੋਲਿਆ। ਅਲਫ਼ ਖਾਂ ਇਕੱਲਾ ਨਹੀਂ, ਸਗੋਂ ਉਹਦੇ ਨਾਲ ਦੇਸ਼ ਧਰੋਹੀ ਕਿਰਪਾਲ ਚੰਦ ਤੇ ਰਾਜਾ ਦਿਆਲ ਚੰਦ ਵੀ ਹੈ, ਜਿਸ ਦੀ ਸ਼ਹਿ ਉੱਤੇ ਇਹ ਲੜਾਈ ਇਹ ਚੜ੍ਹਾਈ ਕਰਕੇ ਆਇਆ ਹੈ। ਜਦੋਂ ਆਪਣਾ ਢਿੱਡ ਫਟ ਜਾਵੇ, ਫਿਰ ਦੁਸ਼ਮਣ ਨਾਲ ਲੜਨਾ ਔਖਾ ਹੈ, ਕਿਉਂਕਿ ਉਸਨੇ ਅਸਾਡੀ ਫੌਜ, ਕਿਲਾਬੰਦੀ ਤੇ ਮਾਲੀ ਹਾਲਾਂ ਨੂੰ ਜ਼ਰੂਰ ਅਲਫ਼ ਖਾਂ ਨੂੰ ਦੱਸ ਦਿੱਤਾ ਹੋਵੇਗਾ।
ਤਦੇ ਹੀ ਤਾਂ ਅਲਫ਼ ਖਾਂ ਇੱਕੇ ਥਾਂ ਜੁੜ ਕੇ ਬੈਠਾ ਹੋਇਆ ਹੈ। ਜੇ ਉਸ ਨੂੰ ਗਿਆਨ ਨਾ ਕਰਾਇਆ ਹੁੰਦਾ ਤਾਂ ਜ਼ਰੂਰੀ ਸੀ ਕਿ ਉਹ ਕਹਿਲੂਰ ਦੇ ਜਾਂ ਬਿਲਾਸਪੁਰ ਦੇ ਕਿਲ੍ਹੇ ਉੱਪਰ ਹਮਲਾ ਕਰਦਾ। ਇਹ ਸੁਣ ਕੇ ਰਾਜਾ ਭੀਮ ਚੰਦ ਗਰਮ ਹੋ ਗਿਆ, ਕਿਉਂਕਿ ਕਿਰਪਾਲ ਚੰਦ ਉਸ ਦਾ ਭਾਈ ਲੱਗਦਾ ਸੀ। ਉਸਨੇ ਕ੍ਰੋਧ ਨਾਲ ਗਰਜ ਕੇ ਕਿਹਾ, ਉਸ ਚੰਡਾਲ ਨੇ ਤਾਂ ਇਹ ਬਲਾ ਮੇਰੇ ਗਲ ਪਾਈ ਹੈ। ਮੈਂ ਉਸ ਦੀ ਵੀ ਹੱਡੀ ਪਸਲੀ ਨਹੀਂ ਛੱਡਾਂਗਾ। ਉਹ ਦੇਸ਼ ਧਰੋਹੀ ਹੈ। ਦੇਸ਼ ਧਰੋਹੀ ਦੀ ਸਜ਼ਾ ਮੌਤ ਹੈ, ਮੌਤ। ਅਲਫ਼ ਖਾਂ ਨਾਲ ਨਜਿੱਠ ਕੇ ਫਿਰ ਮੈਂ ਜ਼ਰੂਰ ਕਿਰਪਾਲ ਚੰਦ ਨਾਲ ਨਜਿੱਠਾਂਗਾ। ਇਸ ਦੁਸ਼ਟ ਦਾ ਰਾਜ ਖੋਹ ਕੇ ਇਸ ਨੂੰ ਕਾਠ ਮਾਰ ਕੇ ਤਰਸਾ ਤਰਸਾ ਕੇ ਮਾਰਾਂਗਾ। ਉਸਨੇ ਭੇਤ ਸਾਰਾ ਦਿੱਤਾ ਹੈ। ਇਹ ਮੇਰੇ ਜਸੂਸ ਨੇ ਦੱਸਿਆ ਹੈ। ਮੈਂ ਇਹ ਭੇਤ ਪ੍ਰਗਟ ਨਹੀਂ ਸਾਂ ਕਰਨਾ ਚਾਹੁੰਦਾ, ਕਿਉਂਕਿ ਮੈਂ ਦੁਖੀ ਸਾਂ। ਸ਼ਰਮ ਨਾਲ ਮੇਰਾ ਸਿਰ ਨੀਵਾਂ ਸੀ ਕਿ ਮੇਰੇ ਭਰਾ ਨੇ ਦੁਸ਼ਮਣੀ ਕੀਤੀ ਹੈ। ਬਾਹਰ ਦੇ ਦੁਸ਼ਮਣਾਂ ਕੋਲੋਂ ਮਨੁੱਖ ਬਚ ਸਕਦਾ ਹੈ, ਪਰ ਆਪਣੇ ਗੁਪਤ ਦੁਸ਼ਮਣ ਕੋਲੋਂ ਨਹੀਂ ਬਚ ਸਕਦਾ। ਰਾਜਾ ਭੀਮ ਚੰਦ ਦੇ ਇਹ ਵਾਕ ਸੁਣ ਕੇ ਸਾਰਿਆਂ ਨੂੰ ਗੁੱਸਾ ਆਇਆ। ਬਹੁਤ ਮਾੜਾ ਕੀਤਾ ਸੂ। ਸੱਚਮੁੱਚ ਦੇਸ਼ ਧਰੋਹੀ ਹੈ। ਇਸ ਨੂੰ ਜਿਉਂਦਿਆਂ ਨਹੀਂ ਛੱਡਣਾ ਚਾਹੀਦਾ। ਉਹ ਡਰਾਕਲ ਅਸਾਂ ਨੂੰ ਖ਼ਬਰ ਕਰਦਾ, ਅਸੀਂ ਉਸ ਦੀ ਸਹਾਇਤਾ ਕਰਦੇ। ਚਲੋ, ਹੁਣ ਸਤਿਗੁਰੂ ਜੀ ਦੀ ਸ਼ਰਨ ਲਈਏ। ਐਸੇ ਮਹਾਂਪੁਰਖ ਦੀ ਸਹਾਇਤਾ ਤੋਂ ਬਿਨਾਂ ਐਸੇ ਦੁਸ਼ਮਣ ਨੂੰ ਜਿੱਤਣਾ ਔਖਾ ਹੈ। ਇੱਕ ਐਸੇ ਰਾਜੇ ਨੇ ਆਖਿਆ ਜਿਹੜਾ ਸਤਿਗੁਰੂ ਜੀ ਤੇ ਭਰੋਸਾ ਰੱਖਦਾ ਸੀ, ਪਰ ਭੀਮ ਚੰਦ ਤੋਂ ਡਰਦਾ ਹੋਇਆ ਉਬਾਸਰਦਾ ਨਹੀਂ ਸੀ। ਸਤਿਗੁਰੂ ਜੀ ਨੂੰ ਦਿਲੋਂ ਯਾਦ ਰੱਖਦਾ ਸੀ। ਆਖਰ ਇਹ ਮਤਾ ਸਰਬਸੰਮਤੀ ਨਾਲ ਪਾਸ ਹੋ ਗਿਆ। ਵਜ਼ੀਰ ਬਿਸ਼ਨ ਚੰਦ ਤੇ ਪਰਮਾਨੰਦ ਨੂੰ ਬਹੁਤ ਸਾਰੀਆਂ ਵਸਤੂਆਂ ਭੇਟਾਂ ਦੇ ਕੇ ਸਤਿਗੁਰੂ ਜੀ ਵੱਲ ਤੋਰਿਆ। ਉਹ ਦੋਵੇਂ ਅਨੰਦਪੁਰ ਪੁੱਜੇ। ਉਹਨਾਂ ਨੇ ਰਾਜਿਆਂ ਵੱਲੋਂ ਸਤਿਗੁਰੂ ਜੀ ਦੇ ਦਰਬਾਰ ਵਿੱਚ ਬੇਨਤੀ ਕੀਤੀ। ਬੇਨਤੀ ਕਰਦਿਆਂ ਹੋਇਆਂ ਆਖਿਆ, ਮਹਾਰਾਜ, ਇਸ ਵੇਲੇ ਹਿੰਦੂ ਧਰਮ ਦੀ ਰੱਖਿਆ ਕਰਨ ਦਾ ਵੇਲਾ ਹੈ। ਜੇ ਹੁਣ ਮੁਸਲਮਾਨਾਂ ਦਾ ਜ਼ੋਰ ਪੈ ਗਿਆ ਤਾਂ ਇਹ ਰਿਆਸਤਾਂ ਵੀ ਖਤਮ ਹੋ ਜਾਣਗੀਆਂ। ਦੇਵੀਆਂ ਦੇ ਮੰਦਰ ਸਭ ਢਾਹ ਢੇਰੀ ਕੀਤੇ ਜਾਣਗੇ। ਭਗਵਾਨ ਦੇ ਨਾਮ ਤੇ ਹਿੰਦੂ ਜਾਤੀ ਦੇ ਬਚਾਅ ਵਾਸਤੇ ਸਹਾਇਤਾ ਕਰੋ। ਦਇਆ ਦੇ ਸਾਗਰ ਸਤਿਗੁਰੂ ਜੀ ਦਾ ਜਨਮ ਹੀ ਧਰਮ ਦੀ ਰੱਖਿਆ ਵਾਸਤੇ ਅਤੇ ਦੁਸ਼ਟਾਂ ਦੇ ਦਮਨ ਵਾਸਤੇ ਹੋਇਆ ਸੀ। ਸਤਿਗੁਰੂ ਜੀ ਨੇ ਉਸ ਸਮੇਂ ਰਾਜਿਆਂ ਦੀ ਸਹਾਇਤਾ ਕਰਨ ਦਾ ਫੈਸਲਾ ਕਰ ਲਿਆ। ਇਸ ਬਾਰੇ ਸਾਹਿਬ ਫਰਮਾਉਂਦੇ ਹਨ, ਚੌਪਈ। ਬਹੁਤ ਕਾਲ ਇਹ ਭਾਂਤ ਬਿਤਾਇਓ, ਮੀਆਂ ਖਾਨ ਜੰਮੂ ਕਹਿ ਆਇਓ। ਅਲਫ ਖਾਨ ਨਾਦੌਨ ਪਠਾਵਾ, ਭੀਮ ਚੰਦ ਤਨ ਬੈਰ ਬਢਾਵਾ। ਜੁਧ ਕਾਜ ਨ੍ਰਿਪ ਹਮੈ ਬੁਲਾਇਓ, ਆਪ ਤਵਨ ਕੀ ਓਰ ਸਿਧਾਇਓ। ਤਿਨ ਕਠ ਗੜ੍ਹ ਨਵਰਸ ਪਰ ਬਾਂਧਿਓ, ਤੀਰ ਤੁਫੰਗ ਨਰੇਸਨ ਸਾਧਿਓ। ਹੋਈਆਂ ਗਲਤੀਆਂ ਲਈ ਮੁਆਫ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।